ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ। ਚਾਵਾਂ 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 ਉਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ ਉਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ ਉਡੀਕਾਂ ਵੀਰ ਦੀਆਂ। ਤੇਲੀਆਂ ਦੇ ਘਰ ਚੋਰੀ ਹੋ ਗਈ, ਤੇਲੀਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਰੂੰ ਵੇ ਜੈ ਵੱਡੀ ਦਿਆ, ਵਿੱਚੇ ਸੁਣੀਂਦਾ ਤੂੰ ਵੇ ਜੈ ਵੱਡੀ ਦਿਆ, ਵਿੱਚੇ ਸੁਣੀਂਦਾ ਤੂੰ ਵੇ ਜੈ ਵੱਡੀ ਦਿਆ। ਦਿਓਰ ਦਰਾਣੀ ਚਾਹ ਸੀ ਪੀਂਦੇ, ਦਿਓਰ ਦਰਾਣੀ ਚਾਹ ਸੀ ਪੀਂਦੇ, ਪੀਂਦੇ ਪੀਂਦੇ ਲੜ ਪਏ ਨੀ ਫਿਰ ਕੌਲੀ ਗਲਾਸ, ਕੌਲੀ ਗਲਾਸ ਖੜਕੇ ਨੀ ਫਿਰ ਕੌਲੀ ਗਲਾਸ, ਕੌਲੀ ਗਲਾਸ ਖੜਕੇ ਨੀ ਫਿਰ ਕੌਲੀ ਗਲਾਸ। ਤੇਲੇ ਦੀ ਮੈਂ ਰੂੰ ਕਰਾਈ, ਤੇਲੇ ਦੀ ਮੈਂ ਰੂੰ ਕਰਾਈ, ਉਹ ਵੀ ਚੜ੍ਹ ਗਈ ਛੱਤੇ, ਦੇਖੋ ਨੀ ਮੇਰੇ ਹਾਣ ਦੀਓ, ਮੇਰਾ ਜੇਠ ਪੂਣੀਆਂ ਵੱਟੇ, ਦੇਖੋ ਨੀ ਮੇਰੇ ਹਾਣ ਦੀਓ, ਮੇਰਾ ਜੇਠ ਪੂਣੀਆਂ ਵੱਟੇ, ਦੇਖੋ ਨੀ ਮੇਰੇ ਹਾਣ ਦੀਓ, ਮੇਰਾ ਜੇਠ ਪੂਣੀਆਂ ਵੱਟੇ। ਧਾਈਏ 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 ਧਰਤੀ ਪੱਟ ਸੁੱਟੀਏ, ਜਿੱਥੇ ਅਸੀਂ ਮੇਲਣਾ ਜਾਈਏ, ਧਰਤੀ ਪੱਟ ਸੁੱਟੀਏ, ਜਿੱਥੇ ਅਸੀਂ ਮੇਲਣਾ ਜਾਈਏ, ਧਰਤੀ ਪੱਟ ਸੁੱਟੀਏ। ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗੁਆਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ, ਤੇਰਾ ਗਿੱਧਾ ਸਾਰੇ ਲੋਕਾਂ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ। ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਂਦੀ ਸਾਂ ਬਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ। ਨੱਚਣ ਜਾਣਦੀ, ਗਾਉਣ ਜਾਣਦੀ, ਨੱਚਣ ਜਾਣਦੀ, ਗਾਉਣ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ ਨੀ, ਉੱਧਰੋਂ ਰੁਮਾਲ ਹਿੱਲਿਆ, ਮੇਰੀ ਇੱਧਰੋਂ ਹਿੱਲੀ ਫੁਲਕਾਰੀ ਨੀ, ਉੱਧਰੋਂ ਰੁਮਾਲ ਹਿੱਲਿਆ, ਮੇਰੀ ਇੱਧਰੋਂ ਹਿੱਲੀ ਫੁਲਕਾਰੀ ਨੀ, ਉੱਧਰੋਂ ਰੁਮਾਲ ਹਿੱਲਿਆ। ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਦੁੱਧ ਮਲਾਈਆਂ, ਤੁਰਦੀ ਦਾ ਲੱਕ ਝੂਟੇ ਖਾਂਦਾ, ਤੁਰਦੀ ਦਾ ਲੱਕ ਝੂਟੇ ਖਾਂਦਾ, ਪੈਰੀਂ ਝਾਂਜਰਾਂ ਪਾਈਆਂ, ਗਿੱਧੇ ਵਿੱਚ ਨੱਚਦੀ ਦਾ ਰੂਪ ਦੇਵੇ ਦੁਹਾਈਆਂ, ਗਿੱਧੇ ਵਿੱਚ ਨੱਚਦੀ ਦਾ ਰੂਪ ਦੇਵੇ ਦੁਹਾਈਆਂ, ਗਿੱਧੇ ਵਿੱਚ ਨੱਚਦੀ ਦਾ।
ਨਾਨਕ ਛੱਕ ਵਿੱਚ ਆਈਆਂ ਮੇਲਣਾਂ, ਵੱਡੇ ਘਰਾਂ ਦੀਆਂ ਜਾਈਆਂ, ਰੰਗ ਬਰੰਗੇ ਲਿਸ਼ਕਣ ਲਹਿੰਗੇ, ਰੰਗ ਬਰੰਗੇ ਲਿਸ਼ਕਣ ਲਹਿੰਗੇ, ਪੈਰੀਂ ਝਾਂਜਰਾਂ ਪਾਈਆਂ। ਜਿੱਧਰ ਜਾਵਣ ਧੂੜ ਉਡਾਵਣ, ਕੀ ਇਹਨਾਂ ਦੇ ਕਹਿਣੇ, ਨੀ ਤੂੰ ਹਾਰੀਂ ਨਾ, ਹਾਰੀਂ ਨਾ ਮਲਵੈਣੇ, ਨੀ ਤੂੰ ਹਾਰੀਂ ਨਾ, ਹਾਰੀਂ ਨਾ ਮਲਵੈਣੇ, ਨੀ ਤੂੰ ਹਾਰੀਂ ਨਾ। ਊਰੀ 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 ਨੱਚਦੀ ਕਾਹਤੋਂ ਨੀ, ਕੀ ਮਾਲਕ ਨੇ ਕੂਰੀ, ਨੱਚਦੀ ਕਾਹਤੋਂ ਨੀ, ਕੀ ਮਾਲਕ ਨੇ ਕੂਰੀ, ਨੱਚਦੀ ਕਾਹਤੋਂ ਨੀ। ਊਰੀ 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 ਅੱਜ ਦਿਨ ਸ਼ਗਨਾਂ ਦਾ, ਨੱਚ ਨੱਚ ਹੋ ਜਾ ਦੂਰੀ, ਨੀ ਅੱਜ ਦਿਨ ਸ਼ਗਨਾਂ ਦਾ, ਨੱਚ ਨੱਚ ਹੋ ਜਾ ਦੂਰੀ, ਨੀ ਅੱਜ ਦਿਨ ਸ਼ਗਨਾਂ ਦਾ। ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਤੋਂ ਡਿੱਗ ਗਈ ਥਾਲੀ, ਕੈਦ ਕਰਾ ਦੂੰਗੀ ਮੈਂ ਡਿਪਟੀ ਦੀ ਸਾਲੀ, ਕੈਦ ਕਰਾ ਦੂੰਗੀ ਮੈਂ ਡਿਪਟੀ ਦੀ ਸਾਲੀ, ਕੈਦ ਕਰਾ ਦੂੰਗੀ। ਊਠਾਂ ਵਾਲਿਓ ਊਠ ਲੱਦੇ ਵੇ ਲਾਹੌਰ ਨੂੰ, ਊਠਾਂ ਵਾਲਿਓ ਊਠ ਲੱਦੇ ਵੇ ਲਾਹੌਰ ਨੂੰ, ਕੱਲੀ ਇੱਕ ਤਾਂ ਵੇ ਘਰ ਭੇਜਿਓ ਮੇਰੇ ਪੌਰ ਨੂੰ, ਕੱਲੀ ਇੱਕ ਤਾਂ ਵੇ ਘਰ ਭੇਜਿਓ ਮੇਰੇ ਪੌਰ ਨੂੰ। ਸੁਣ ਨੀ ਸੱਸੇ ਨਖਰੇ ਵਾਲੀਏ, ਸੁਣ ਨੀ ਸੱਸੇ ਨਖਰੇ ਵਾਲੀਏ, ਵਾਰ ਵਾਰ ਸਮਝਾਵਾਂ ਨੀ, ਜਿਹੜਾ ਤੇਰਾ ਲੀੜਾ ਲੱਤਾ, ਨੀ ਜਿਹੜਾ ਤੇਰਾ ਲੀੜਾ ਲੱਤਾ, ਸੰਦੂਕ ਸਣੇ ਅੱਗ ਲਾਵਾਂ ਨੀ, ਜਿਹੜੀ ਤੇਰੀ ਸੇਰ ਪੰਜੀਰੀ, ਨੀ ਜਿਹੜੀ ਤੇਰੀ ਸੇਰ ਪੰਜੀਰੀ, ਵਿਹੜੇ ਵਿੱਚ ਖਿੰਡਾਵਾਂ, ਗਾਲ੍ਹ ਭਰਾਵਾਂ ਦੀ ਮੈਂ ਮੁੜ ਕੇ ਨਾ ਖਾਵਾਂ, ਗਾਲ੍ਹ ਭਰਾਵਾਂ ਦੀ ਮੈਂ ਮੁੜ ਕੇ ਨਾ ਖਾਵਾਂ, ਗਾਲ੍ਹ ਭਰਾਵਾਂ ਦੀ। ਸੱਸੇ ਲੜਿਆ ਨਾ ਕਰ, ਐਵੇਂ ਸੜਿਆ ਨਾ ਕਰ, ਸੱਸੇ ਲੜਿਆ ਨਾ ਕਰ, ਐਵੇਂ ਸੜਿਆ ਨਾ ਕਰ, ਬਹੁਤੀ ਔਖੀ ਐਂ ਤਾਂ ਘਰ ਵਿੱਚ ਕੰਧ ਕਰ ਦੇ, ਸਾਡੇ ਬਾਪ ਦਾ, ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ, ਸਾਡੇ ਬਾਪ ਦਾ। ਸਹੁਰੇ ਮੇਰੇ ਨੇ ਅੱਡ ਕਰ ਦਿੱਤਾ, ਸਹੁਰੇ ਮੇਰੇ ਨੇ ਅੱਡ ਕਰ ਦਿੱਤਾ, ਸੱਪੜੀ 'ਤੇ ਪਾ ਤਾ ਘਰ ਵੇ, ਰਾਤੀਂ ਡੱਡੂ ਬੋਲਦੇ, ਮੈਨੂੰ ਲੱਗਦਾ ਡਰ ਵੇ, ਰਾਤੀਂ ਡੱਡੂ ਬੋਲਦੇ, ਮੈਨੂੰ ਲੱਗਦਾ ਡਰ ਵੇ, ਰਾਤੀਂ ਡੱਡੂ ਬੋਲਦੇ। ਬਾਗਾਂ ਦੇ ਵਿੱਚ ਘਾਹ ਨੀ ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ। ਸੱਸੇ ਨੀ ਸਮਝਾ ਲਾ ਪੁੱਤ ਨੂੰ, ਘਰ ਨੀ ਬੇਗਾਨੇ ਜਾਂਦਾ, ਨੀ ਘਰ ਦੀ ਸ਼ੱਕਰ ਬੂਰੇ ਵਰਗੀ, ਘਰ ਦੀ ਸ਼ੱਕਰ ਬੂਰੇ ਵਰਗੀ, ਗੁੜ ਨੀ ਬੇਗਾਨਾ ਖਾਂਦਾ, ਨੀ ਚੰਦਰੇ ਨੂੰ ਇਸ਼ਕ ਬੁਰਾ, ਬਿਨ ਪੌੜੀਓਂ ਚੜ੍ਹ ਜਾਂਦਾ, ਨੀ ਚੰਦਰੇ ਨੂੰ ਇਸ਼ਕ ਬੁਰਾ, ਬਿਨ ਪੌੜੀਓਂ ਚੜ੍ਹ ਜਾਂਦਾ, ਨੀ ਚੰਦਰੇ ਨੂੰ ਇਸ਼ਕ ਬੁਰਾ।
ਸੱਸੀਏ ਨੀ ਸਮਝਾ ਲੈ ਪੁੱਤ ਨੂੰ, ਘਰ ਨੀ ਬੇਗਾਨੇ ਜਾਂਦਾ। ਨੀ ਘਰ ਦੀ ਸ਼ੱਕਰ ਬੂਰੇ ਵਰਗੀ, ਘਰ ਦੀ ਸ਼ੱਕਰ ਬੂਰੇ ਵਰਗੀ, ਗੁੜ ਨੀ ਬੇਗਾਨਾ ਖਾਂਦਾ। ਨੀ ਸਮਝਾ ਲੈ ਸੱਸੀਏ, ਸਾਥੋਂ ਜਰਿਆ ਨੀ ਜਾਂਦਾ। ਨੀ ਸਮਝਾ ਲੈ ਸੱਸੀਏ, ਸਾਥੋਂ ਜਰਿਆ ਨੀ ਜਾਂਦਾ। ਸੁਣ ਨੀ ਕੁੜੀਏ ਮਛਲੀ ਵਾਲੀਏ, ਸੁਣ ਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ। ਨੀ ਖੂਹ ਟੋਭੇ 'ਤੇ ਹੁੰਦੀ ਚਰਚਾ, ਖੂਹ ਟੋਭੇ 'ਤੇ ਹੁੰਦੀ ਚਰਚਾ, ਚਰਚਾ ਨਾ ਕਰਵਾਈਏ। ਵਿੱਚ ਦੀ ਮੁੰਡਿਆਂ ਦੇ ਨੀਵੀਂ ਪਾ ਲੰਘ ਜਾਈਏ, ਵਿੱਚ ਦੀ ਮੁੰਡਿਆਂ ਦੇ ਨੀਵੀਂ ਪਾ ਲੰਘ ਜਾਈਏ, ਵਿੱਚ ਦੀ ਮੁੰਡਿਆਂ ਦੇ। ਸੁਣ ਨੀ ਕੁੜੀਏ ਮਛਲੀ ਵਾਲੀਏ, ਸੁਣ ਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ। ਬਈ ਖੂਹ ਟੋਭੇ 'ਤੇ ਹੁੰਦੀ ਚਰਚਾ, ਖੂਹ ਟੋਭੇ 'ਤੇ ਹੁੰਦੀ ਚਰਚਾ, ਚਰਚਾ ਨਾ ਕਰਵਾਈਏ। ਧਰਮੀ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਧਰਮੀ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਧਰਮੀ ਬਾਬਲ ਦੀ। ਉੱਚਾ ਬੁਰਜ ਬਰਾਬਰ ਮੋਰੀ, ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਕਿਸ ਵਿੱਚ ਧਰੀਏ। ਬਈ ਚਾਰੇ ਨੈਣ ਕਟਾ ਵੱਢ ਹੋ ਗਏ, ਚਾਰੇ ਨੈਣ ਕਟਾ ਵੱਢ ਹੋ ਗਏ, ਹਾਮੀ ਕਿਸ ਦੀ ਭਰੀਏ। ਨਾਰ ਬੇਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬੇਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬੇਗਾਨੀ ਦੀ। ਉੱਚਾ ਬੁਰਜ ਬਰਾਬਰ ਮੋਰੀ, ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਕਿਸ ਵਿੱਚ ਧਰੀਏ। ਬਈ ਚਾਰੇ ਨੈਣ ਕਟਾ ਵੱਢ ਹੋ ਗਏ, ਚਾਰੇ ਨੈਣ ਕਟਾ ਵੱਢ ਹੋ ਗਏ, ਹਾਮੀ ਕਿਸ ਦੀ ਭਰੀਏ। ਨਾਰ ਬੇਗਾਨੀ ਦੀ ਬਾਂਹ ਫੜ ਕੇ ਨਾ ਡਰੀਏ, ਨਾਰ ਬੇਗਾਨੀ ਦੀ ਬਾਂਹ ਫੜ ਕੇ ਨਾ ਡਰੀਏ, ਨਾਰ ਬੇਗਾਨੀ ਦੀ। ਉਰਲੇ ਬਾਜ਼ਾਰ ਨੀ ਮੈਂ ਹਾਰ ਕਰਾਉਣੀ ਆਂ, ਉਰਲੇ ਬਾਜ਼ਾਰ ਨੀ ਮੈਂ ਹਾਰ ਕਰਾਉਣੀ ਆਂ, ਪਰਲੇ ਬਾਜ਼ਾਰ ਨੀ ਮੈਂ ਬੰਨ੍ਹਦੇ ਗਾਜਰੇ। ਅੱਡ ਹੋਊਂਗੀ ਜੇਠਾਣੀ ਤੇਥੋਂ ਲੈ ਕੇ ਬਦਲੇ, ਅੱਡ ਹੋਊਂਗੀ ਜੇਠਾਣੀ ਤੇਥੋਂ ਲੈ ਕੇ ਬਦਲੇ। ਉਰਲੇ ਖੇਤ ਵਿੱਚ ਕਣਕ ਬਾਜਰਾ, ਉਰਲੇ ਖੇਤ ਵਿੱਚ ਕਣਕ ਬਾਜਰਾ, ਪਰਲੇ ਖੇਤ ਵਿੱਚ ਗੰਨੇ। ਵੇ ਮੈਂ ਨੱਚਾਂ ਜ਼ਾਲਮਾ ਖੇਤਾਂ ਦੇ ਬੰਨੇ ਬੰਨੇ, ਵੇ ਮੈਂ ਨੱਚਾਂ ਜ਼ਾਲਮਾ ਖੇਤਾਂ ਦੇ ਬੰਨੇ ਬੰਨੇ। ਅੱਡੀ ਤਾਂ ਮੇਰੀ ਕੌਲ ਕੱਚ ਦੀ, ਅੱਡੀ ਤਾਂ ਮੇਰੀ ਕੌਲ ਕੱਚ ਦੀ, ਗੁੱਠੇ 'ਤੇ ਸਿਰਨਾਵਾਂ। ਬਈ ਲਿਖ ਲਿਖ ਚਿੱਠੀਆਂ ਡਾਕ 'ਚ ਪਾਵਾਂ, ਲਿਖ ਲਿਖ ਚਿੱਠੀਆਂ ਡਾਕ 'ਚ ਪਾਵਾਂ, ਧੁਰ ਤੋਂ ਪਤੇ ਮੰਗਾਵਾਂ। ਮੁੰਡਿਆ ਨਾ ਦੱਸ ਜਾ, ਜੋੜ ਬੋਲੀਆਂ ਪਾਵਾਂ, ਮੁੰਡਿਆ ਨਾ ਦੱਸ ਜਾ, ਜੋੜ ਬੋਲੀਆਂ ਪਾਵਾਂ, ਮੁੰਡਿਆ ਨਾ ਦੱਸ ਜਾ। ਅੱਡੀ ਤਾਂ ਮੇਰੀ ਕੌਲ ਕੱਚ ਦੀ, ਅੱਡੀ ਤਾਂ ਮੇਰੀ ਕੌਲ ਕੱਚ ਦੀ, ਗੁੱਠੇ 'ਤੇ ਸਿਰਨਾਵਾਂ। ਬਈ ਲਿਖ ਲਿਖ ਚਿੱਠੀਆਂ ਡਾਕ 'ਚ ਪਾਵਾਂ, ਲਿਖ ਲਿਖ ਚਿੱਠੀਆਂ ਡਾਕ 'ਚ ਪਾਵਾਂ, ਧੁਰ ਤੋਂ ਪਤੇ ਮੰਗਾਵਾਂ। ਆਉਂਦੇ ਨੌਕਰ ਨੂੰ ਦੂਰੋਂ ਫਤਿਹ ਬੁਲਾਵਾਂ, ਆਉਂਦੇ ਨੌਕਰ ਨੂੰ ਦੂਰੋਂ ਫਤਿਹ ਬੁਲਾਵਾਂ, ਆਉਂਦੇ ਨੌਕਰ ਨੂੰ।
ਅਰਬੀ ਵਿਕਣੀ ਆਈ ਵੇ ਨੌਕਰਾ, ਅਰਬੀ ਵਿਕਣੀ ਆਈ ਵੇ ਨੌਕਰਾ, ਸੇਰ ਕੁ ਲੈ ਦੇ ਮੈਨੂੰ ਵੇ ਢਲ ਪਰਛਾਵੇਂ ਕੱਟਣ ਲੱਗੀ। ਢਲ ਪਰਛਾਵੇਂ ਕੱਟਣ ਲੱਗੀ, ਯਾਦ ਕਰੂੰਗੀ ਤੈਨੂੰ ਚੁੰਨੀ ਜਾਲੀ ਦੀ। ਲੈ ਦੇ ਨੌਕਰਾ ਮੈਨੂੰ ਚੁੰਨੀ ਜਾਲੀ ਦੀ, ਲੈ ਦੇ ਨੌਕਰਾ ਮੈਨੂੰ ਚੁੰਨੀ ਜਾਲੀ ਦੀ। ਆਉਣ ਜਾਣ ਨੂੰ ਨੌ ਦਰਵਾਜ਼ੇ, ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ। ਕੱਢ ਕਾਲਜਾ ਤੈਨੂੰ ਦਿੱਤਾ, ਕੱਢ ਕਾਲਜਾ ਤੈਨੂੰ ਦਿੱਤਾ, ਮਾਂ ਬਾਪ ਤੋਂ ਚੋਰੀ, ਲੈ ਜਾ ਹਾਣ ਦਿਆ, ਨਾ ਡਾਕਾ ਨਾ ਚੋਰੀ, ਲੈ ਜਾ ਹਾਣ ਦਿਆ, ਨਾ ਡਾਕਾ ਨਾ ਚੋਰੀ, ਲੈ ਜਾ ਹਾਣ ਦਿਆ। ਆਉਣ ਜਾਣ ਨੂੰ ਨੌ ਦਰਵਾਜ਼ੇ, ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ। ਕਾਕਾ ਚੰਨ ਵਰਗਾ ਦੇਵੇ ਬਾਬਲਾ ਲੋਰੀ, ਕਾਕਾ ਚੰਨ ਵਰਗਾ ਦੇਵੇ ਬਾਬਲਾ ਲੋਰੀ, ਕਾਕਾ ਚੰਨ ਵਰਗਾ। ਅੰਬ ਕੋਲੇ ਇਮਲੀ, ਅਨਾਰ ਕੋਲੇ ਦਾਣਾ, ਅੰਬ ਕੋਲੇ ਇਮਲੀ, ਅਨਾਰ ਕੋਲੇ ਦਾਣਾ। ਅਕਲ ਹੋਵੇ ਜੀ ਭਾਵੇਂ ਰੰਗ ਹੀ ਹੋਵੇ ਕਾਲਾ, ਅਕਲ ਹੋਵੇ ਜੀ ਭਾਵੇਂ ਰੰਗ ਹੋਵੇ ਕਾਲਾ। ਉੱਚੀ ਉੱਚੀ ਖੂਹੀ ਤੋਂ ਮੈਂ ਪਾਣੀ ਭਰਦੀ ਆਂ, ਉੱਚੀ ਉੱਚੀ ਖੂਹੀ ਤੋਂ ਮੈਂ ਪਾਣੀ ਭਰਦੀ ਆਂ। ਵੱਡਿਆਂ ਘਰਾਂ ਦੀ ਮੈਂ ਧੀ ਹਾਣੀਆਂ, ਮੇਰੇ ਗੋਰਿਆਂ ਹੱਥਾਂ ਦਾ ਪਾਣੀ ਪੀ ਹਾਣੀਆਂ, ਮੇਰੇ ਗੋਰਿਆਂ ਹੱਥਾਂ ਦਾ ਪਾਣੀ ਪੀ ਹਾਣੀਆਂ। ਇੱਕ ਘੜੇ ਵਿੱਚ ਮੋਠ ਬਾਜਰਾ, ਇੱਕ ਘੜੇ ਵਿੱਚ ਮੋਠ ਬਾਜਰਾ, ਇੱਕ ਘੜੇ ਵਿੱਚ ਰੂੰ ਵੇ ਥੋੜ੍ਹੀ ਥੋੜ੍ਹੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਵੇ ਥੋੜ੍ਹੀ ਥੋੜ੍ਹੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਵੇ ਥੋੜ੍ਹੀ ਥੋੜ੍ਹੀ ਮੈਂ ਵਿਗੜੀ।